ਸੋ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਹੈਗਾ ਤੁਸੀਂ ਪਹੁੰਚੋਗੇ ਧੀਮਾਨ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ ਹੋ, ਕੀ ਕਹਿਣਾ ਚਾਹੋਗੇ?
ਅੱਜ ਦਾ ਦਿਹਾੜਾ ਬਹੁਤ ਹੀ ਦੁੱਖ ਦੀ ਘੜੀ ਅੱਜ ਜਿਹੜੀ ਧੀਮਾਨ ਪਰਿਵਾਰ ਦੇ ਉੱਪਰ ਬੀਤੀ ਹੈ। ਸਾਡੇ ਭੈਣ ਜੀ ਬਲਬੀਰ ਕੌਰ, ਧਰਮ ਪਤਨੀ ਸਾਬਕਾ MLA Dhiman ਸਾਹਿਬ ਸ੍ਰੀ ਧੀਮਾਨ ਜੀ ਦੇ ਵਾਈਫ, ਕੁਛ ਟਾਈਮ ਤੋਂ ਉਹ ਬਿਮਾਰ ਚੱਲਦੇ ਸੀਗੇ, ਜਿਨ੍ਹਾਂ ਦੀ ਅੱਜ ਅਸੀਂ ਅੰਤਮ ਸੰਸਕਾਰ ਦੇ ਵਿੱਚ, ਅੰਤਮ ਯਾਤਰਾ ਦੇ ਵਿੱਚ ਪਹੁੰਚਾਂਗੇ, ਸ਼ਾਮਲ ਹੋਏ ਇਹਨਾਂ ਦੇ ਨਾਲ। ਅਸੀਂ ਧੀਮਾਨ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਦੁੱਖ ਦੀ ਘੜੀ ਦੇ ਵਿੱਚ। ਮੰਤਰੀ ਸਾਹਿਬ ਨੇ ਆਉਣਾ ਸੀ ਅੱਜ, ਉਹ ਕੁਝ ਤਜਰਬਾ ਕਰ ਦਿੱਲੀ ਚਲੇ ਗਏ। ਅੱਜ ਸਿਸੋਦੀਆ ਦੀ ਜ਼ਮਾਨਤ ਹੋਈ ਹੈ, ਉਹਦੇ ਇਸ ਨਾਲ ਦਿੱਲੀ ਜਾਣਾ ਪੈ ਗਿਆ ਉਹਨਾਂ ਨੂੰ, ਅਤੇ ਉਹ ਵੀ ਆਉਣਗੇ ਕੱਲ੍ਹ ਜਾਂ ਪਰਸੋਂ, ਘਰੇ ਆ ਕੇ ਬੈਠਣਾ। ਅਸੀਂ ਧੀਮਾਨ ਪਰਿਵਾਰ ਦੇ ਨਾਲ ਬਹੁਤ ਲੰਮੇ ਟਾਈਮ ਤੋਂ ਵਰਤਦੇ ਹਾਂ, ਘਰ ਵਾਂਗੂ ਵਰਤਦੇ ਹਾਂ, ਪਰਿਵਾਰ ਵਾਲਾ ਕੰਮ ਹੈ ਸਾਡਾ ਇਹਨਾਂ ਨਾਲ। ਅਸੀਂ ਦੁੱਖ ਦੀ ਘੜੀ ਦੇ ਨਾਲ ਖੜ੍ਹੇ ਹਾਂ।
ਜਿਸ ਤਰ੍ਹਾਂ ਹਰ ਇੱਕ ਵਿਅਕਤੀ, ਹਰ ਪਾਰਟੀ ਦਾ ਨੁਮਾਇੰਦਾ ਜਿਹੜਾ ਇੱਥੇ ਪਹੁੰਚਿਆ ਜੀ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਿਹਾ ਹੈ, ਕਿਸ ਤਰ੍ਹਾਂ ਦੀ ਛਵੀ ਦੇਖਦੇ ਹੋ ਤੁਸੀਂ?
ਇਹ ਦੇਖੋ ਨਾ, ਇਹ ਤਾਂ ਕਿਸੇ ਕਹਿਣ ਦੀ ਲੋੜ ਨਹੀਂ, ਧੀਮਾਨ ਸਾਹਿਬ ਦੀ ਛਵੀ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੀ ਹੈਗੀ ਸਾਫ਼ ਸੁਥਰੀ ਛਵੀ ਹੈ। ਇਹਨਾਂ ਦੇ ਵਿੱਚ ਇਹਨਾਂ ਨੂੰ ਕੋਈ ਕਿਸੇ ਪਾਰਟੀ ਦਾ ਨਹੀਂ ਹੈਗਾ, ਸਾਰੇ ਪਾਰਟੀ ਦੇ ਨੁਮਾਇੰਦੇ ਇਹਨਾਂ ਦੇ ਪਰਿਵਾਰ ਵਾਂਗ ਬਣ ਕੇ, ਪਰਿਵਾਰ ਦੇ ਮੈਂਬਰ ਬਣ ਕੇ ਪਹੁੰਚ ਰਹੇ ਨੇ।
ਮਾਤਾ ਜੀ ਦੀ ਕਿੰਨੀ ਉਮਰ ਸੀ, ਕਿਸ ਤਰ੍ਹਾਂ ਦੇ ਨੇਚਰ ਸੀਗੀ ਮਾਤਾ ਜੀ ਦੀ, ਔਰ ਬਹੁਤ ਵੱਡਾ ਪਰਿਵਾਰ ਜਿਹੜਾ ਹੈਗਾ ਮਾਤਾ ਜੀ ਨੇ ਸੰਭਾਲਿਆ ਹੋਇਆ ਸੀ, ਕੀ ਕਹਿਣਾ ਚਾਹੋਗੇ?
ਬਹੁਤ ਦੁੱਖ ਦੀ ਖਬਰ ਹੈ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਰਜੀਤ ਸਿੰਘ ਜੀ ਧੀਮਾਨ ਸਾਹਿਬ ਦੇ ਪਤਨੀ ਬੀਬੀ ਬਲਬੀਰ ਕੌਰ ਜੀ ਜੋ ਅਕਾਲ ਚਲਾਣਾ ਕਰ ਗਏ ਸੀਗੇ। ਧੀਮਾਨ ਪਰਿਵਾਰ ਤੋਂ ਜੇਕਰ ਕਹਿ ਲਈਏ ਵੀ ਧੀਮਾਨ ਪਰਿਵਾਰ ਦੇ ਸਾਰੇ ਪਰਿਵਾਰ ਤੋਂ ਜ਼ਿਆਦਾ ਜਿਹੜੀ ਬੀਬੀ ਬਲਬੀਰ ਕੌਰ ਸੀ, ਉਹ ਬਹੁਤ ਜ਼ਿਆਦਾ ਨਰਮ ਸੁਭਾਅ ਦੇ ਸੀਗੇ, ਜਿਨ੍ਹਾਂ ਨੇ ਕਿ ਸਾਰੇ ਆਪਣੇ ਬੇਟੇ, ਦੋਨੇ ਬੇਟੇ, ਬੇਟੀ ਅਤੇ ਸਾਰਾ ਪਰਿਵਾਰ, ਪੋਤੇ ਪੋਤੀਆਂ ਸਭ ਦਾ ਪਾਲਣ ਪੋਸ਼ਣ ਬਹੁਤ ਸੁਚੱਜੇ ਢੰਗ ਦੇ ਨਾਲ ਕੀਤਾ ਸੀਗਾ। ਅਤੇ ਅੱਜ ਸਾਡੇ ਦਿੜਬੇ ਹਲਕੇ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈ। ਅਤੇ ਉਹ ਜਿਹੜੇ ਮਾਤਾ ਜੀ ਸੀਗੇ, ਉਹਨਾਂ ਦਾ ਜਿਹੜਾ ਸੁਭਾਅ ਸੀਗਾ, ਉਹ ਮੈਨੂੰ ਲੱਗਦਾ ਸ਼ਾਇਦ ਹੀ ਕਿਸੇ ਦਾ ਇੰਨਾ ਨਰਮ ਹੱਸਣ ਵਾਲਾ ਸੁਭਾਅ ਹੋਵੇ, ਅਤੇ ਉਹਨਾਂ ਦੇ ਜਾਣ ਨਾਲ ਜਿਹੜਾ ਪਰਿਵਾਰ ਦੇ ਵਿੱਚ ਘਾਟਾ ਪਿਆ ਉਹ ਬਹੁਤ ਵੱਡਾ ਜੀ।
ਉਹਨਾਂ ਦੀ ਫੁੱਲਾਂ ਦੀ ਰਸਮ, ਭੋਗ ਦੀ ਰਸਮ ਕਿਸ ਤਰ੍ਹਾਂ ਜਿਹੜੀ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ?
ਉਹਨਾਂ ਦੇ ਫੁੱਲਾਂ ਦੀ ਰਸਮ ਪਰਸੋਂ ਨੂੰ ਐਤਵਾਰ ਨੂੰ ਤਕਰੀਬਨ 8:30 ਵਜੇ ਦੀ ਫੁੱਲਾਂ ਦੀ ਰਸਮ ਹੈ। ਉਸ ਤੋਂ ਅਗਲੇ ਦਿਨ ਭੋਗ ਦਾ ਪ੍ਰੋਗਰਾਮ ਹੈ ਜਿਹੜਾ ਉਹ ਸ਼ਾਇਦ ਪਰਿਵਾਰ ਦੇ ਵਿੱਚ ਲਿਖਿਆ ਜਾਵੇਗਾ, ਸ਼ਾਇਦ ਦਾਣਾ ਮੰਡੀ ਦੇ ਵਿੱਚ ਰੱਖਿਆ ਜਾਊਗਾ।
ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਦੂਰੋਂ ਨੇੜਿਓਂ ਜਿਹੜਾ ਹੈਗਾ ਸਾਰੇ ਪਹੁੰਚੇ ਔਰ ਪਰਿਵਾਰ ਦੇ ਨਾਲ ਜਿਹੜਾ ਦੁੱਖ ਸਾਂਝਾ ਕੀਤਾ ਇਸ
ਬਿਲਕੁਲ, ਕਿਉਂਕਿ ਧੀਮਾਨ ਸਾਹਿਬ ਇੱਕ ਉਹ ਇਨਸਾਨ ਨੇ ਜੋ ਕਿ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ, ਜਦੋਂ ਧੀਮਾਨ ਸਾਹਿਬ ਨੂੰ ਪਤਾ ਲੱਗ ਜੇ, ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਨੇ। ਉਸੇ ਤਹਿਤ ਧੀਮਾਨ ਸਾਹਿਬ ਦੇ ਨਾਲ ਅੱਜ ਮੋਢੇ ਨਾਲ ਮੋਢਾ ਲਾ ਕੇ ਪੂਰਾ ਅਮਰਗੜ੍ਹ ਹਲਕਾ, ਸੁਨਾਮ ਹਲਕਾ, ਦਿੜਬੇ ਹਲਕੇ ਦੇ ਲੋਕ ਨੇ ਜੋ ਉਚੇਚੇ ਤੌਰ ਤੇ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ।
ਜਿਸ ਸਮੇਂ ਜਿਹੜਾ ਹੈਗਾ ਅੰਤਿਮ ਯਾਤਰਾ ਜਿਹੜੀ ਜਾਰੀ ਸੀਗੀ, ਕਿੰਨਾ ਕੁ ਸਮਾਂ ਜਿਹੜਾ ਹੈਗਾ ਯਾਤਰਾ ਨੂੰ ਪਹੁੰਚਣ ਤੱਕ ਸ਼ਮਸ਼ਾਨ ਘਾਟ ਤੱਕ ਲੱਗਿਆ? ਕਿਉਂਕਿ ਬੜਾ ਲੰਮਾ।
ਤੁਸੀਂ ਦੇਖੀਏ ਵੀਰ ਜੀ, ਕਿਉਂਕਿ ਥੋੜ੍ਹਾ ਜਿਹਾ ਦੂਰ ਵੀ ਸੀਗਾ ਤਾਂ ਰਸਤੇ ਦੇ ਵਿੱਚ ਰਸ਼ ਸੀਗਾ, ਜੋ ਸ਼ਹਿਰ ਦੇ ਵਿੱਚ ਜਾਮ ਲੱਗ ਗਿਆ ਸੀਗਾ। ਅਤੇ ਕਿਉਂਕਿ ਧੀਮਾਨ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਨੇ ਜੋ, ਕਿਉਂਕਿ ਸਾਰਿਆਂ ਨੇ ਅੱਜ ਇੱਥੇ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਣਾ ਸੀ, ਤਾਂ ਕਰਕੇ ਰਸ਼ ਤਾਂ ਹੋ ਹੀ ਜਾਂਦਾ ਜੀ।
ਅੰਕਲ ਜੀ, ਕਿਸ ਤਰ੍ਹਾਂ ਦੇਖਦੇ ਹੋ, ਮਿਸਿਸ ਧੀਮਾਨ ਜਿਹੜੇ ਹੈਗੇ ਨੇਗੇ, ਆਪਣੀ ਸਵਾਸਾਂ ਦੀ ਪੂੰਜੀ ਕਰਕੇ ਜਿਹੜਾ ਹੈਗਾ ਪ੍ਰਭੂ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ। ਉਹਨਾਂ ਨੂੰ ਪਿਆਰ ਕਰਨ ਵਾਲੇ ਜਿਹੜੇ ਅੱਜ ਅੰਤਿਮ ਯਾਤਰਾ ਦੇ ਵਿੱਚ ਪਹੁੰਚੇ, ਸ਼ਾਮਲ ਹੋਏ ਔਰ ਸਿਆਸੀ ਲੀਡਰ ਵੀ ਪਹੁੰਚੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੋ ਉਹਨਾਂ ਦਾ ਪਿਆਰ ਹੈ ਉਹ ਤਾਂ ਜਦੋਂ ਅੰਤਿਮ ਸੰਸਕਾਰ ਦੀ ਯਾਤਰਾ ਚੱਲ ਰਹੀ ਸੀ ਉਹਦੇ ਦਰਮਿਆਨ ਤੁਸੀਂ ਦੇਖਿਆ ਹੀ ਹੋਣਾ, ਕਿਉਂਕਿ ਇਹ ਪਿਆਰ ਜਿਹੜਾ ਹੈਗਾ ਸੀ ਇਹਨਾਂ ਦੇ ਮਿੱਠ ਬੋਲੜੇ ਸੁਭਾਅ ਨੂੰ, ਪਿਆਰ ਨੂੰ ਅਤੇ ਧੀਮਾਨ ਸਾਹਿਬ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਦੇ ਸਦਕਾ ਅੱਜ ਜਿੰਨੇ ਵੀ ਸਾਡੇ ਸਿਆਸੀ ਲੀਡਰ ਨੇ, ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦੇ ਲੀਡਰ ਇੱਕ ਆਪਦੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਦਾਹ ਸੰਸਕਾਰ ਦੀ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ।
ਹੈਲੋ।
ਅਤੇ ਰਹੀ ਦਿੜਬੇ ਮੰਡੀ ਦੀ ਗੱਲ, ਚਾਹੇ ਉਹ ਹਲਕਾ ਅਮਰਗੜ੍ਹ ਹੋਵੇ, ਚਾਹੇ ਹਲਕਾ ਸੁਨਾਮ ਹੋਵੇ, ਚਾਹੇ ਹਲਕਾ ਦਿੜਬਾ ਹੋਵੇ, ਉਹਨਾਂ ਦੀਆਂ ਬਹੁਤ ਸਾਰੇ ਲੀਡਰ, ਉਹਨਾਂ ਦੇ ਬਹੁਤ ਸਾਰੇ ਵਰਕਰ, ਉਹਨਾਂ ਦੇ ਬਹੁਤ ਸਾਰੇ ਸਨੇਹ ਕਰਨ ਵਾਲੇ, ਪਿਆਰ ਕਰਨ ਵਾਲੇ ਅੱਜ ਬਹੁਤ ਹੁੰਮ ਹੁਮਾ ਕੇ ਇਸ ਯਾਤਰਾ ਦੇ ਵਿੱਚ ਪਹੁੰਚੇ ਨੇ। ਬਾਕੀ ਜਿਹੜੇ ਸਾਡੇ ਧੀਮਾਨ ਸਾਹਿਬ ਨੇ, ਉਹਨਾਂ ਦੇ ਬਾਰੇ ਤਾਂ ਦੱਸਣ ਦੀ ਕੋਈ ਲੋੜ ਨਹੀਂ ਵੀ ਉਹਨਾਂ ਦਾ ਸੁਭਾਅ ਜਾਂ ਉਹਨਾਂ ਦੀ ਪਰਿਵਾਰਕ ਫੈਮਿਲੀ ਬਾਰੇ ਤਾਂ ਚੰਦ ਨੂੰ ਐਵੇਂ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ।
ਨਵਜੋਤ ਸਿੱਧੂ ਜੀ ਪਹੁੰਚੇ ਵਿਸ਼ੇਸ਼ ਤੌਰ ਤੇ।
ਹਾਂ, ਅੱਜ ਵਿਸ਼ੇਸ਼ ਤੌਰ 'ਤੇ ਸੌਂਕਾ ਨਵਜੋਤ ਸਿੰਘ ਸਿੱਧੂ ਜੀ ਪਤਾ ਲੱਗਿਆ ਸੀ ਬਾਹਰ ਨੇ, ਅੱਜ ਉਹ ਦਾਹ ਸੰਸਕਾਰ ਦੇ ਮੌਕੇ 'ਤੇ ਵਿਸ਼ੇਸ਼ ਤੌਰ 'ਤੇ ਪਹੁੰਚੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਹੈਗਾ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਏ ਸਾਰੇ?
ਅੱਜ ਤਿੰਨ ਹਲਕਿਆਂ ਦੇ ਵਿੱਚ ਬਹੁਤ ਸੋਗ ਮਨਾਇਆ ਜਾ ਰਿਹਾ ਹੈ। ਸਰਦਾਰ ਸਰਜੀਤ ਸਿੰਘ ਧੀਮਾਨ ਸਾਹਿਬ MLA ਸਾਹਿਬ, ਜਿਨ੍ਹਾਂ ਦਾ ਬਹੁਤ ਪੰਜਾਬ ਦੇ ਵਿੱਚ ਬਹੁਤ ਨਾਂ ਉੱਚਾ ਹੈ, ਅੱਜ ਉਹਨਾਂ ਦੀ ਧਰਮ ਪਤਨੀ ਸਾਡੀ ਕਹਿ ਲਿਓ ਮੰਮੀ ਲੱਗਦੇ ਸੀ, ਬਹੁਤ ਸਤਿਕਾਰ ਕਰਦੇ ਸੀ ਸਾਡੇ ਸਤਿਕਾਰਯੋਗ ਮਾਤਾ ਜੀ। ਤੇ ਸਾਡੇ ਤਿੰਨ ਹਲਕਿਆਂ ਦੇ ਵਿੱਚ ਬਹੁਤ ਵੱਡਾ ਅਫਸੋਸ ਦੀ ਗੱਲ ਹੈ। ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਅਫਸੋਸ ਅੱਜ, ਕਿਉਂਕਿ ਸਾਡੇ MLA ਸਾਹਿਬ ਪੂਰੇ ਨਾਂ ਦੇ ਕੱਦ ਦੇ MLA ਸਾਹਿਬ ਤੇ ਉਹਨਾਂ ਦੀ ਪੂਰੀ ਨਾਂ ਚੱਲਦਾ ਸੀ ਪੰਜਾਬ ਦੇ ਵਿੱਚ। ਅੱਜ ਨਵਜੋਤ ਸਿੱਧੂ ਜੀ ਪਹੁੰਚੇ ਤੇ ਕੰਬੋਜ ਸਾਹਿਬ ਵੀ ਪਹੁੰਚੇ ਤੇ ਕਾਫੀ ਲੀਡਰ ਸਾਹਿਬਾਨ ਅੱਜ ਜਿਹੜੇ ਆਏ ਉਰੇ, ਲੀਡਰ ਸਾਹਿਬਾਨ, ਕਾਫੀ ਲੀਡਰ ਸਾਹਿਬਾਨ ਪਹੁੰਚੇ ਤੇ ਚੰਦੂ ਮਾਜਰਾ ਸਾਹਿਬ ਵੀ ਪਹੁੰਚੇ ਤੇ ਬਲਦੇਵ ਮਾਨ ਜੀ ਪਹੁੰਚੇ ਤੇ ਕਾਫੀ ਲੀਡਰ ਸਾਹਿਬਾਨ ਪਹੁੰਚੇ, ਜਿਨ੍ਹਾਂ ਦੇ ਮੈਂ ਨਾਂ ਨਹੀਂ ਲੈ ਸਕਦਾ ਇਹਨਾਂ ਦਾ ਕਾਫੀ।